ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਸੂਈਆਂ ਗਾਵਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ।
ਯਾਰ ਕੀ ਇੱਕ ਦੋ ਨਗ ਪਾਤੇ ਜੀ।
ਨਾਗਾ ਪੈ ਗਿਆ ਸੀ, ਫਿਰ ਨਾ ਮਾਲ ਥੋੜਾ ਜਿਹਾ ਨਾ ਘੱਟ ਲੱਭਦਾ ਜੇ ਬਾਹਰੋਂ। ਤੇ ਤੁਹਾਨੂੰ ਪਤਾ ਆਪਾਂ ਮਾਲ ਜ਼ਿਆਦਾ ਲੈਣਾ ਹੁੰਦਾ ਗੱਭਣ ਜਾਂ 2-3 ਦਿਨ ਹੋਏ ਹੁਣ ਸੂਏ ਨੂੰ, ਫਿਰ ਆਪਾਂ ਲੈਂਦੇ ਆ।
ਅੱਛਾ, ਠੀਕ ਆ,
ਹਾਂਜੀ ਹਾਂਜੀ। ਹੋਰ ਮਾਲ ਤੇ ਤੁਹਾਨੂੰ ਪਤਾ ਦੂਜਾ ਤੇ ਬੜਾ ਲੱਭ ਜਾਂਦਾ ਵਾ, ਉੱਚਾ ਬੱਚਾ ਲੱਭ ਜਾਂਦਾ ਵਾ, ਹਾਂਜੀ, ਹੱਥਲ ਡੰਗਰ ਵੀ ਲੱਭ ਜਾਂਦਾ।
ਚਲੋ।
ਇਹ ਵੀ ਥੋੜਾ ਜਿਹਾ ਤੁਹਾਨੂੰ ਪਤਾ ਗੱਭਣ ਡੰਗਰ ਘੱਟ ਲੱਭਦਾ ਵਾ, ਚੰਗਾ ਡੰਗਰ ਕੱਦ ਕਾਠ 'ਚ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ।
ਤੇ ਨਾਮ ਇੱਕ ਵਾਰੀ ਦੱਸ ਦਿਓ ਫਿਰ ਆਪਣਾ।
ਨਾਂ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9501296185।
ਠੀਕ ਹੈ ਜੀ, ਠੀਕ ਹੈ। ਤੇ ਚਲੋ ਕਰੀਏ ਫਿਰ ਸ਼ੁਰੂ।
ਹਾਂਜੀ ਕਰੀਏ।
ਇਹ ਵੀ ਤਾਜ਼ੀ ਸੂਈ ਹੈ ਨਾ?
ਹਾਂਜੀ ਹਾਂਜੀ, ਨਾੜੂ ਤੇ ਬੱਚਾ ਵੀਰ ਜੀ।
ਤਾਜ਼ੇ ਨਾੜੂ ਜਿਹੜਾ ਨਾਲ ਆ।
ਹਾਂਜੀ ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਸੂਈ ਨੂੰ ਇਹਨੂੰ ਵੀਰ ਜੀ ਅੱਜ 6 ਦਿਨ ਹੋ ਗਏ ਜੀ।
6 ਦਿਨ ਹੋ ਗਏ ਆ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਦੁੱਧ ਵੀਰ ਜੀ ਇਹਦੇ ਕੋਲ ਬੋਲਾ ਕੋ ਬਣਾ ਕੇ ਖੜੇ, ਬੋਲਾ ਜਿਹੜਾ ਪੱਕਾ ਲੀਟਰ ਵਾਲਾ ਹੋਊਗਾ ਨਾ, ਇਹਦੇ ਕੋਲ 14 ਕਿਲੋ ਵੀਰ ਜੀ ਹੋਊਗਾ, ਕੰਡੇ ਤੇ ਚਾੜ ਕੇ ਦਾਂਗੇ।
ਤਿਆਰ ਜਿਹੜਾ ਬਿਲਕੁਲ
ਹਾਂਜੀ, ਕੰਡੇ ਤੇ ਚਾੜ ਕੇ ਵੀਰ ਜੀ ਦਾਂਗੇ 14 ਕਿਲੋ।
ਕਿੰਨਾ ਕੁ ਚਵਾਈ ਜਾਊਗੀ?
ਇਹਨੇ ਵੀਰ ਜੀ ਪਿਛਲੀ ਵਾਰ 20 ਕਿਲੋ ਦੁੱਧ ਚਵਾਇਆ, ਐਤਕੀ 18 ਕਿਲੋ ਜ਼ਮਾਨ ਨਾਲ ਚਵਾਈ ਜਾਊਗੀ, ਕਿਉਂਕਿ ਐਤਕੀ ਸੇਵਾ ਗਾਂ ਦੀ ਘੱਟ ਹੋਈ ਥੋੜੀ ਜੀ।
ਤਾਂ ਥੋੜਾ ਮੌਸਮ ਵੀ, ਬਾਕੀ ਮੌਸਮ ਚਲੋ ਹੁਣ ਠੀਕ ਹੋ ਹੀ ਗਿਆ ਵਾ।
ਹਾਂਜੀ ਹਾਂਜੀ, ਮੌਸਮ ਦਾ ਬਾਕੀ ਕੋਈ ਸੇਵਾ ਵਾਲਾ ਵੀ ਹੁਣ ਵਧੀਆ ਹੋ ਗਿਆ ਮੌਸਮ, ਤੁਹਾਨੂੰ ਪਤਾ ਮੀਂਹ ਮੂੰਹ ਪੈਣ ਲੱਗ ਪਏ ਆ।
ਹਾਂਜੀ
ਹਾਂਜੀ, ਤੇ ਇਹ ਵੀ ਕੋਈ ਵੀਰ ਸੇਵਾ ਵਾਲਾ ਲੈ ਜਾਊਗਾ ਨਾ ਤੇ ਦੁੱਧ ਇਹਨੇ 18-20 ਕਿਲੋ ਵੀ ਚਵਾ ਸਕਦੀ ਹੈ।
ਹਾਂਜੀ,
ਆਪਾਂ 18 ਮੰਨ ਕੇ ਚੱਲੀਏ ਵੀਰ ਜੀ।
ਠੀਕ ਹੈ।
ਹਾਂਜੀ।
ਚਲੋ ਖੋਲੋ ਹਾਂ ਫਿਰ ਤੋਰੀਏ।
ਬਾਕੀ ਵੀਰ ਜੀ ਕੱਦ ਕਾਠ 'ਚ ਬਹੁਤ ਜ਼ਿਆਦੀ ਹੈ। ਬਾਕੀ ਵੀਰ ਜੀ ਕੱਦ ਕਾਠ 'ਚ ਬਹੁਤ ਕਿੰਨੇ ਚਿਰ ਤੱਕ।
ਨਹੀਂ, ਹੁਣ ਮੈਂ ਜਰਾ ਸ਼ਹਿਰ ਚੱਲਿਆ ਜੇ, ਟਾਈਮ ਲੱਗ
ਬਾਕੀ ਵੀਰ ਜੀ ਦੁੱਧ ਵਾਲੀ ਵੈੜ ਆ ਜਿੰਨੀ ਵੀ ਹੈਗੀ, ਕੱਦ ਕਾਠ 'ਚ ਸੋਹਣੀ ਆ।
ਹਾਂਜੀ,
ਹਾਂਜੀ ਹਾਂਜੀ। ਬਾਕੀ ਐਰ ਸ਼ਹਿਰ ਚ ਆਉਂਦੀ ਥੋੜੀ ਜਿਹੀ ਕ੍ਰੋਸ। ਬਾਕੀ ਥਣ ਭਾਂਡਾ ਵੇਖੋ, ਥਣ ਕੁੱਲਾ ਬਹੁਤ ਸੋਹਣਾ ਲੱਗਾ ਵੀਰ ਜੀ।
ਬਾਕੀ ਆ ਸਾਈਡ ਤੇ ਲੱਤਾਂ ਦੇ ਵੀਰ ਜੀ ਉਹਨਾਂ ਨੇ ਹਾਰ ਜੇ ਬੰਨੇ, ਉਹਨਾਂ ਕਰਕੇ ਥੋੜਾ ਜਿਹਾ ਕਰਦੀ ਹੈ।
ਹੋਰ ਹਾਂਜੀ, ਉਹਦੇ ਕਰਕੇ ਕਰਦੀ ਆ ਵੀਰ ਜੀ।
ਥਣ ਵੀ ਕਾਫੀ ਪਿਆਰਾ ਗੁਲਾਬੀ ਰੰਗ ਦਾ ਥਣ ਹੈ ਜਿਹੜਾ ਇਹਦੇ ਕੋਲ। ਤੇ ਮੁੱਲ ਫਿਰ ਵੀਰ ਜੀ ਇਹਦਾ
ਮਾੜੀ ਵੀਰ ਜੀ ਧਾਰਾਂ ਮਰਵਾ ਦਈਏ ਦੀਆਂ।
ਦਿਖਾ ਦਿਓ ਫਿਰ।
ਹਾਂਜੀ
ਤਾਜ਼ਾ ਹੀ ਆ ਬੱਚਾ ਜਿਹੜਾ ਅਜੇ।
ਹਾਂਜੀ।
ਮਗਰ ਕੀ ਜੇ?
ਵੱਛੀ ਜੀ ਵੀਰ ਜੀ ਮਗਰ ਐ
ਮਗਰ ਵੀ ਵੱਛੀ ਆ ਇਹਦੇ। ਐਰ ਸ਼ਹਿਰ ਜਰਸੀ ਕਰੋਸ਼ ਵੱਛੀ ਆ।
ਦੋ ਫਾਇਦੇ ਹੋ ਜਾਣੇ ਆ ਕਿ। ਹਾਂਜੀ ਹਾਂਜੀ, ਦੋ ਫਾਇਦੇ ਹੋ ਜਾਣੇ ਵੀਰ ਜੀ।
ਠੀਕ ਆ।
ਇਹ ਵੀ ਵੱਛੀ ਵੀ ਕੋਈ ਮਗਰ ਤਿਆਰ ਹੋ ਜਾਣੀ ਆ।
ਹਾਂ, ਥਣ ਦੇਖ ਸਕਦੇ ਤੇ ਕਰੀ ਲਾਗੇ ਤਾਂ ਦਿਖਾ ਦੋ ਵੀਰ ਜੀ।
ਖਾਣ ਵੀਰ ਜੀ ਹੱਥ ਦੀ ਚਵਾਈ ਵਾਲਾ, ਭਾਵੇਂ ਕੋਈ ਮਸ਼ੀਨੀ ਚਵਾਈ ਕਰ ਲੇ, ਭਾਵੇਂ ਹੱਥ ਨਾਲ ਕਰ ਲੇ।
ਠੀਕ ਆ।
ਬਾਕੀ ਵੀਰ ਜੀ ਚਵਾ ਚੂਆ ਵੇਖੋ, ਥਣ ਥੂਣ ਕਿੱਡਾ ਸੋਹਣਾ ਕੱਢਿਆ। ਆਹ ਵੇਖੋ ਵੀਰ ਜੀ, ਚਵਾਈ ਬੜੀ ਘੈਂਟ ਆ ਵੀਰ ਜੀ।
ਠੀਕ ਹੈ।
ਭਾਵੇਂ ਕੋਈ ਛੋਟਾ ਜਿਹਾ ਬੱਚਾ ਚੋ ਲੇ।
ਤੇ ਪਿਛਲੇ ਥਣਾਂ ਦਾ ਦਿਖਾ ਦਿਓ ਚਵਾ।
ਇਹਨੇ ਵੀਰ ਜੀ ਕਿਹੜੀ ਗਰਮੀ ਮਨਾਉਣੀ ਆ।
ਠੀਕ ਆ।
ਇਹਨੂੰ ਗਰਮੀ ਦੀ ਪਰਵਾਹ ਹੀ ਨਹੀਂ ਕੋਈ ਤੇ। HF ਦੀ HF ਆ, ਜਰਸੀ ਦੀ ਜਰਸੀ ਆ।
ਤੇ ਦੱਸੀਏ ਮੁੱਲ ਫਿਰ ਇਹਦਾ ਆਪਾਂ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ?
ਮੁੱਲ ਵੀਰ ਜੀ ਕਰਨ ਨੂੰ ਤੇ ਜਿੱਡੀ ਵੱਡੀ ਗਾਂ ਆ ਨਾ ਕੱਦ ਕਾਠ ਚ ਆ, ਤੇ ਜਿੰਨੀ ਚੱਡੇ ਦੀ ਬਣਾਵਟ ਆ।
ਹਾਂਜੀ।
ਤੇ ਤੁਹਾਨੂੰ ਪਤਾ ਇਹਨੇ ਏਡੀਆਂ ਏਡੀਆਂ ਵਹਿੜਾਂ ਦੇ ਬੜੇ ਬੜੇ ਉੱਚੇ ਰੇਟ ਹੁੰਦੇ ਜੇ ਬਾਹਰ।
ਠੀਕ ਆ।
ਹਾਂਜੀ। ਪਰ ਆਪਾਂ ਪਤਾ ਕੀ ਗੱਲ ਆ, ਆਪਾਂ ਕਰਨੀ ਹੁੰਦੀ 1500 ਕਮਾਈ।
ਅੱਛਾ।
ਤੇ ਚਲੋ 1500 ਮਿਲਿਆ, ਗਾਂ ਗਿਆ ਸਾਡੇ ਕੋਲ ਖੜਦੇ ਵੀਰ ਵੇਚਣ ਵਾਲੇ।
ਹਾਂਜੀ, ਹਾਂਜੀ।
ਤੇ ਵੀਰ ਜੀ ਵਹਿੜ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀਏ, 45,000 ਦੀ ਵਹਿੜ ਦੇ ਦਾਂਗੇ।
45,000 ਦੀ।
ਹਾਂਜੀ।
ਬਾਕੀ ਚਲੋ ਛੋਟ ਛਾਟ।
ਆਊਗੀ ਨਾ ਕੋਈ ਵੀਰ ਭਰਾ 2 ਮਹੀਨੇ ਚੋ ਕੇ ਵੀ ਫੇਰ ਰੁਪਈਏ ਵੱਟ ਸਕਦਾ।
ਠੀਕ ਹੈ ਜੀ। ਠੀਕ ਹੈ ਤੇ
ਗਾਂ ਤੁਹਾਨੂੰ ਪਤਾ ਬਾਜ਼ਾਰ ਚੜ੍ਹਨੀ ਡਿਆ ਦਿਨੋਂ ਦਿਨ।
ਹਾਂਜੀ, ਹਾਂਜੀ। ਤੇ ਇੱਕ ਆ ਵੀ ਸੂਈ ਸਵਾਈ ਆ?
ਹਾਂਜੀ, ਇਹ ਵੀ ਸੂਈ ਜੀ।
ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛਾ ਜੀ ਵੀਰ ਜੀ।
ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ?
ਇਹਨੂੰ ਵੀਰ ਜੀ ਅੱਜ 10ਵਾਂ ਦਿਨ ਜੇ ਸੂਈ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਜੇ?
ਦੁੱਧ ਵੀਰ ਜੀ ਇਹਦੇ ਕੋਲ 16 ਕਿਲੋ ਹੋਊਗਾ ਕੰਡੇ ਵਾਲਾ।
ਤਿਆਰ ਬਿਲਕੁਲ?
ਮੈਂ ਨਾ ਤਿਆਰ, ਪਰ ਕੋਈ ਵੀਰ ਭਰਾ ਜਿਹੜਾ ਪੱਕਾ ਠੰਡਾ ਕਰਕੇ ਲੀਟਰ ਵਾਲਾ ਨਾ, ਹਾਂਜੀ, ਉਹ 14 ਕਿਲੋ ਦੁੱਧ ਲਾਵੇ।
ਤੇ ਕਿੰਨਾ ਕਰੀ ਜਾਊਗੀ?
18-20 ਕਿਲੋ ਕੱਢਣਾ ਵੀਰ ਜੀ, ਚੰਗੇ ਸੇਵਾ ਵਾਲੇ ਘਰ ਚਲ ਗਈ ਤੇ।
ਖੋਲੋ ਹਾਂ ਫਿਰ, ਤੋਰ ਦਈਏ। ਹਾਂਜੀ ਪ੍ਰੇਮ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆਏ ਬੜੀਆਂ ਦੋ ਦੋ ਕੁਰਸੀਆਂ ਜੋੜ ਕੇ ਬੈਠੇ ਜੇ ਇਕੱਠੇ ਹੀ।
ਆ ਪਈਆਂ, ਮੈਂ ਆਖਿਆ ਵੀ ਚਲੋ ਬਹਿ ਜਾਂਦੇ ਆ ਜੀ।
ਠੀਕ ਹੈ।
ਗੱਲਾਂ ਬਾਤਾਂ ਡਏ ਸੁਣਨ।
ਠੀਕ ਹੈ। ਹੋਰ ਸਿਹਤਾਂ ਕਾਇਮ ਜੇ?
ਠੀਕ ਠਾਕ, ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਆਹ ਵੇਖੋ ਵੀਰ ਜੀ, ਮਿਲਕ ਵੇਨ ਵੇਖੋ, ਬਣਿਆ ਕਿ ਨਹੀਂ ਇੰਡੀਆ ਦਾ ਨਕਸ਼ਾ?
ਠੀਕ ਹੈ ਜੀ।
ਥੱਲੇ ਮਾੜਾ ਜਿਹਾ ਮਾਰ ਦਿਓ। ਹਾਂਜੀ।
ਤੋਰ ਦਿਓ ਇੱਕ ਵਾਰੀ।
ਹਾਂਜੀ। ਦੁੱਧ ਵਾਲੀ ਵੀਰ ਜੀ ਗਾਂ ਜਿੰਨੀ ਵੀ ਹੈਗੀ ਦੁੱਧ ਵਾਲੀ ਹੈ।
ਬਿਲਕੁਲ, ਗਰਮੀ ਕਰਕੇ ਆ ਵੀਰ ਜੀ, ਸਾਂਭ ਸੁੰਭ ਵਾਲੀਆਂ, ਗਰਮੀ ਕਰਕੇ ਥੋੜੇ ਡੰਗਰਾਂ ਦੀ ਮੱਤ ਵੱਜੀ ਜੀ।
ਬਾਕੀ ਹਵਾਨੇ ਦੀ ਧੱਕ ਗਾਂਹ ਨੂੰ ਜ਼ਿਆਦੀ ਆ।
ਗਾਂ ਵੀਰ ਜੀ ਕੋਈ ਸਾਂਭ ਲੂਗਾ ਨਾ ਚੰਗੀ ਤੇ ਚੰਗਾ ਦੁੱਧ ਚਵਾਈ ਜਾਊਗੀ। ਵੱਡੀ ਗਾਂ ਆ ਕਿਹੜੀ, ਤੁਹਾਨੂੰ ਪਤਾ ਛੋਟੀ ਦੁੱਧ ਵਾਲੀ ਗਾਂ ਆ।
ਹਾਂਜੀ।
ਹਾਂਜੀ, ਹਾਂਜੀ। ਹਾਂ ਵੀਰ ਜੀ, ਕੱਦ ਕਾਠ ਬਹੁਤ ਜ਼ਿਆਦਾ।
ਬਾਕੀ ਹਵਾਨੇ ਦੇ ਦੋਵਾਂ ਪਾਸੇ ਨਾੜਾਂ ਜਿਹੜੀਆਂ ਕਾਫੀ ਚੰਗੀਆਂ।
ਇਹੋ ਹੀ ਨਿਸ਼ਾਨੀਆਂ ਹੁੰਦੀਆਂ ਵੀਰ ਜੀ ਦੁੱਧ ਦੀਆਂ। ਤੁਹਾਨੂੰ ਪਤਾ ਸੱਜਰ ਡੰਗਰ ਨੂੰ ਵੀਰ ਜੀ ਜਿੰਨਾ ਪਾਈ ਜਾਵਾਂਗੇ, ਓਨਾ ਚੋਈ ਜਾਵਾਂਗੇ।
ਹਾਂਜੀ, ਹਾਂਜੀ।
ਹਾਂਜੀ। ਇਹ ਵੀ ਸੱਜਰ ਡੰਗਰ ਨੇ ਦਿਨੋਂ ਦਿਨ ਵਧਣਾ ਵਾ। ਬਾਕੀ ਨਾੜੂ ਦੇ ਬੱਚੇ ਆ ਵੀਰ ਜੀ।
ਮੁੱਲ ਇਹਦਾ ਫਿਰ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ ਕੁ?
ਬਾਕੀ ਇਹਦੀ ਵੀਰ ਜੀ ਹਵਾਨੇ ਦੀ ਬੈਕ ਬੂਕ ਵੇਖੋ ਕਿੰਨੀ, ਕਿੰਨਾ ਕਿੰਨਾ ਓਨਾ ਹੀ ਗਾਂਹ ਨੂੰ ਹਵਾਨਾ, ਓਨਾ ਪਛਾਂ ਨੂੰ।
ਇੱਕ ਵਾਰੀ ਇੱਧਰ ਥਣ ਦਿਖਾ ਦਈਏ ਆਪਾਂ ਚੰਗੀ ਤਰ੍ਹਾਂ।
ਆਹ ਵੇਖੋ ਵੀਰ ਜੀ।
ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਤੇ ਇਹਦਾ ਮੁੱਲ ਫਿਰ?
ਥਣ ਥੁਣ ਬਹੁਤ ਸੋਹਣਾ। ਮੁੱਲ ਵੀਰ ਜੀ ਦੀਆਂ ਮਾੜੀਆਂ ਧਾਰਾਂ ਮਰਵਾ ਦਈਏ।
ਦਿਖਾ ਦਿਓ ਫਿਰ। ਆਹ ਬੱਚਾ ਜਿਹੜਾ ਛੱਡਤਾ, ਬੱਚਾ ਜਿਹੜਾ ਵੀਰ ਜੀ ਇਹਨਾਂ ਨੇ।
ਬਾਕੀ ਸੀਲੀਆਂ ਬਹੁਤ ਆ ਵੀਰ ਜੀ ਗਾਵਾਂ 'ਚ, ਦੁੱਧ ਵਾਲੀਆਂ ਗਾਵਾਂ ਵੀਰ ਜੀ। ਵੇਖੋ ਵੀਰ ਜੀ, ਚਵਾਈ ਵੇਖੋ।
ਚਵਾ ਜਿਹੜਾ ਵਧੀਆ ਇਹਦਾ ਵੀ।
ਹਾਂਜੀ, ਹਾਂਜੀ। ਪੋਲਾ ਚਵਾ ਵੀਰ ਜੀ, ਮੋਟੀ ਧਾਰ।
ਕੋਈ ਝੂਠ ਬੋਲਣਾ ਨਹੀਂ
ਠੀਕ ਹੈ ਜੀ।
ਬਾਕੀ ਵੀਰ ਜੀ ਝੱਗ ਵਾਲਾ ਦੁੱਧ ਤੇ 18 ਕਿਲੋ ਵੀ ਹੁਣ ਚਵਾ ਦੀਦਾ ਵਾ, ਹੁਣ ਜਿਹੜਾ ਨਾ ਝੱਗ ਵਾਲਾ ਜਿਹੜਾ 18 ਕਿਲੋ ਵੀ 16 ਵੀ ਚਵਾ ਦੀਦਾ।
ਅੱਛਾ।
ਪਰ ਆਪਾਂ ਨੂੰ ਉਹ ਦੱਸਣਾ ਹੁੰਦਾ ਜਿਹੜਾ ਠੰਡਾ ਕਰਕੇ ਲੀਟਰ ਵਾਲਾ ਦੁੱਧ ਆ, ਜਿਹੜਾ ਕੰਡੇ ਵਾਲਾ, ਉਹ ਦੱਸੀਦਾ ਆਪਾਂ।
ਠੀਕ ਆ। ਪੱਕਾ ਦੁੱਧ ਜਿਹੜਾ ਹੈਗਾ। ਤੇ ਮੁੱਲ ਇਹਦਾ?
ਮੁੱਲ ਵੀਰ ਜੀ ਇਹਦਾ ਕਰਨ ਨੂੰ ਜਿੰਨਾ ਮਰਜ਼ੀ ਕਰੀ ਜਾਈਏ, ਨਾਰਮਲ ਹੀ ਰੇਟ ਇਹਦਾ ਕਰ ਦਈਏ।
ਅੱਛਾ।
ਹਾਂਜੀ, ਤੁਹਾਨੂੰ ਪਤਾ ਜਲ ਪਾਣੀ ਮਿਲਿਆ ਤੇ ਗਾਂਹ ਗਿਆ, 38,000 ਦੀ ਵੈੜ ਦੇ ਦਾਂਗੇ, ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀਏ।
ਅੱਛਾ, 38,000 ਦੀ ਦੇ ਦੋਗੇ।
ਮੈਂ ਨਾ 16 ਕਿਲੋ ਵਾਲੀ, 16 17 ਕਿਲੋ ਵਾਲੀ, 18 ਕਿਲੋ ਵਾਲੀ ਗਾਂ ਨਾ 38,000 ਦੀ ਦੇ ਦਾਂਗੇ।
ਅੱਛਾ।
ਕੋਈ ਵੀਰ ਜੀ ਦਊਗਾ ਨਹੀਂ,
ਠੀਕ ਹੈ।
ਪਰ ਦਊਗਾ ਨਾ ਕੋਈ ਇੰਨੇ ਇੰਨੇ ਲੀਟਰ ਵਾਲੀ,
ਦਊਗਾ ਨਹੀਂ ਕੋਈ ਵੀ।
ਠੀਕ ਆ।
ਚਲੋ ਸਾਨੂੰ ਭਾਅ ਨਾ ਮਿਲੀ ਤਾਂ ਅਸੀਂ ਮੁੱਲ ਭਾਅ ਨਾ।
8-10 ਕਿਲੋ ਵਾਲੀ ਭਾਵੇਂ ਕੋਈ ਦੇ ਦੇ,
ਹਾਂਜੀ ਹਾਂਜੀ।
ਠੀਕ ਹੈ।
ਪਰ ਇੰਨੇ ਇੰਨੇ 15-16 ਕਿਲੋ ਵਾਲੀ ਨਹੀਂ ਕੋਈ ਹਾਜ਼ਰ ਦੁੱਧ ਤੇ ਨਹੀਂ ਦਊਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਇਹ ਹੈ ਕਿ ਦੋਵੇਂ ਸੂਈਆਂ ਸਵਾਈਆਂ ਵਾ, ਤੁਹਾਡੇ ਘਰੋਂ ਕੋਈ ਚਵਾਈ ਕਰਕੇ ਤਸੱਲੀ ਕਰਕੇ ਖੜੇ ਹਨਾ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਮੈਂ ਨਾ ਆਪਣੀ ਤਸੱਲੀ ਉਹ ਕਰਕੇ ਖੜੇ, ਲੀਟਰ ਮਾਰ ਕੇ ਦੁੱਧ। ਹਾਂਜੀ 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 ਹਾਂਜੀ।
ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।